ਸੰਗਰੂਰ ਲੋਕ ਸਭਾ ਸੀਟ ਤੋਂ AamAadmiParty ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਚੋਣ ਪ੍ਰਚਾਰ ਲਈ ਧੂਰੀ ਹਲਕੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਭੈਣ ਵਿਸ਼ੇਸ਼ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਵੱਖ-ਵੱਖ ਵਾਰਡਾਂ ਵਿੱਚ ਜਾ ਕੇ ਲੋਕਾਂ ਨਾਲ ਮੀਟਿੰਗ ਕੀਤੀ ਅਤੇ ਮੁੱਖ ਮੰਤਰੀ ਵੱਲੋਂ ਧੂਰੀ ਹਲਕੇ ਵਿੱਚ ਕਰਵਾਏ ਵਿਕਾਸ ਕੰਮਾਂ ਦੇ ਆਧਾਰ ਤੇ ਮੀਤ ਹੇਅਰ ਲਈ ਵੋਟ ਮੰਗੇ। ਉਹਨਾਂ ਕਿਹਾ ਕਿ ਧੂਰੀ ਦੇ ਲੋਕਾਂ ਦੀ ਮੁੱਖ ਮੰਗ ਜੋ ਕਿ ਰੇਲਵੇ ਓਵਰਬ੍ਰਿਜ ਜਾਂ ਅੰਡਰਬ੍ਰਿਜ ਦੀ ਆ, ਉਹ ਵੀ ਇਸ ਚੋਣਾਂ ਤੋਂ ਬਾਅਦ ਜਲਦ ਪੂਰੀ ਹੋਣ ਜਾ ਰਹੀ ਹੈ, ਕਿਉਂਕਿ ਮੁੱਖ ਮੰਤਰੀ ਦੀ ਦਿਲੀ ਇੱਛਾ ਹੈ ਕਿ ਧੂਰੀ ਹਲਕੇ ਦਾ ਵੱਡੇ ਪੱਧਰ ਤੇ ਵਿਕਾਸ ਕੀਤਾ ਜਾਵੇ।
ਸਤਿਕਾਰਯੋਗ ਮਾਧਵਪੁਰੀ ਮੁਹੱਲੇ ਦੇ ਵਸਨੀਕ, ਮੇਰੀਆਂ ਮਾਵਾਂ, ਭੈਣਾਂ, ਵੀਰ, ਬਜ਼ੁਰਗ, ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦੀ ਹਾਂ ਧਵਨ ਜੀ ਦਾ, ਇੰਦਰਜੀਤ ਜੀ ਦਾ, ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਅੱਜ ਉਲੀਕਿਆ। ਤੁਹਾਡਾ ਇੱਥੇ ਇਸ ਸਮੇਂ ਵੀ ਆਉਣਾ ਇਹ ਦਰਸਾਉਂਦਾ ਹੈ ਕਿ ਤੁਸੀਂ ਆਪਦਾ ਮਨ ਤਾਂ ਬਣਾਈ ਬੈਠੇ ਹੋ ਵੀ ਤੁਸੀਂ ਕਿੱਧਰ ਨੂੰ ਵੋਟਾਂ ਪਾਉਣੀਆਂ, ਪਰ ਸਾਡਾ ਕੰਮ ਹੈ ਕਿ ਤੁਹਾਡੇ ਅੱਗੇ ਆ ਕੇ ਸਰਕਾਰ ਦੇ ਕੀਤੇ ਕੰਮਾਂ ਨੂੰ ਦੱਸੀਏ। ਜੋ ਮਾਨ ਸਰਕਾਰ ਪਿਛਲੇ ਦੋ ਸਾਲ ਤੋਂ ਹੋਂਦ ਚ ਆਈ ਹੈ, ਤੁਸੀਂ ਦੋ ਹਜ਼ਾਰ ਬਾਈ ਚ ਵੋਟਾਂ ਪਾ ਕੇ ਇੱਕ ਐਮਐਲਏ ਨਹੀਂ, ਇੱਕ ਮੁੱਖ ਮੰਤਰੀ ਬਣਾਤਾ। ਸਾਡਾ ਸਿਰ ਤਾਂ ਹਮੇਸ਼ਾ ਤੁਹਾਡੇ ਅੱਗੇ ਝੁਕਦਾ ਹੈ। ਧੂਰੀ ਅਸੀਂ ਕਿਤੇ ਵੀ ਹੋਰ ਜਾਈਏ ਨਾ ਜਾਈਏ, ਦਿਲ ਕਰਦਾ ਭੱਜ ਕੇ ਧੂਰੀ ਵਾਲਿਆਂ ਨੂੰ ਤਾਂ ਮਿਲ ਹੀ ਆਈਏ। ਧੂਰੀ ਵਾਲਿਆਂ ਨੇ ਇੰਨਾ ਮਾਣ ਬਖਸ਼ਿਆ, ਇੰਨਾ ਸਤਿਕਾਰ ਬਖਸ਼ਿਆ, ਜਦ ਵੀ ਮਿਲਦੇ ਆ ਤੁਸੀਂ ਹੱਸ ਕੇ ਮਿਲਦੇ ਹੋ, ਖਿੜੇ ਮੱਥੇ ਮਿਲਦੇ ਹੋ। ਹਮੇਸ਼ਾ ਦਿਲ ਆਹੀ ਕਰਦਾ ਕਿ ਧੂਰੀ ਵਾਲਿਆਂ ਦੇ ਸੁੱਖਾਂ ਦੁੱਖਾਂ 'ਚ ਜਿੰਨਾ ਹੋ ਸਕਦਾ ਪਰਿਵਾਰਕ ਰੁਝੇਵੇਂ ਵੀ ਹੁੰਦੇ ਨੇ, ਪਰ ਫਿਰ ਵੀ ਦਿਲ ਕਰਦਾ ਕਿ ਆ ਕੇ ਮਿਲ ਕੇ ਜਾਈਏ। ਗੱਲ ਕਰ ਲਈਏ ਜੇ ਆਪਾਂ AamAadmiParty ਦੇ ਕੰਮਾਂ ਦੀ, ਤੁਹਾਨੂੰ ਪਤਾ ਹੈ ਪੰਜਾਬ ਦੇ ਕੰਮ ਸੀਗੇ ਜਿਹੜੇ ਬਹੁਤ ਪਿਛੜੇ ਹੋਏ ਸੀਗੇ। ਕੋਈ ਕੰਮ ਜਿਹੜਾ ਆਪਾਂ ਦੇਖ ਲਈਏ, ਕੋਈ ਕੰਮ ਵੀ ਸ਼ੁਰੂ ਕੀ, ਮਤਲਬ ਮੈਨੂੰ ਲੱਗਦਾ ਕੰਮ ਹੋਇਆ ਹੀ ਨਹੀਂ। ਜੋ ਪੁਰਾਣੇ ਹਸਪੀਟਲ ਬਣੇ ਹੋਏ ਸੀ ਉਹੀ ਹੀ ਸੀਗੇ, ਪੁਰਾਣੇ ਸਕੂਲ ਬਣੇ ਹੋਏ ਸੀ ਉਹੀ ਹੀ ਸੀਗੇ, ਕੋਈ ਇੱਕ ਇੱਟ ਨਵੀਂ ਨਹੀਂ ਸੀ ਲੱਗੀ, ਕੋਈ ਨਵੇਂ ਟੀਚਰ ਨਹੀਂ ਭਰਤੀ ਹੋਏ, ਕੋਈ ਨਵੇਂ ਡਾਕਟਰ ਨਹੀਂ ਭਰਤੀ ਹੋਏ। ਤੁਸੀਂ ਦੇਖੋਗੇ ਮਾਨ ਸਰਕਾਰ ਦਾ ਸਭ ਤੋਂ ਵੱਡਾ ਵਾਅਦਾ ਸੀਗਾ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੀ ਉਹ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨਗੇ। ਆਉਂਦਿਆਂ ਮੁੱਖ ਮੰਤਰੀ ਬਣਦਿਆਂ ਸਭ ਤੋਂ ਪਹਿਲਾਂ ਉਹਨਾਂ ਨੇ ਬਿਜਲੀ ਹੀ ਫ੍ਰੀ ਕੀਤੀ ਹੈ। ਬਿਜਲੀ ਦਾ ਬਿੱਲ ਤਾਂ ਨਹੀਂ ਆਉਂਦਾ। ਦੂਜਾ ਵੱਡਾ ਵਾਅਦਾ ਸੀਗਾ ਬਈ ਜਿਹੜੇ ਆਪਾਂ ਬੱਚਿਆਂ ਨੂੰ ਐਜੂਕੇਸ਼ਨ ਵਧੀਆ ਦੇਣੀ ਹੈ, ਹਰ ਹਲਕੇ ਨੂੰ ਮਾਨ ਸਾਹਿਬ ਨੇ ਐਲਾਨ ਕੀਤਾ ਵੀ ਸਕੂਲ ਆਫ ਐਮੀਨੈਂਸ ਜ਼ਰੂਰ ਮੁਹੱਈਆ ਕਰਾਇਆ ਜਾਏਗਾ ਤਾਂ ਜੋ ਸਾਡੇ ਬੱਚਿਆਂ ਨੂੰ ਦੂਰ ਜਾ ਕੇ ਨਾ ਪੜ੍ਹਨਾ ਪਵੇ, ਉਹਨਾਂ ਦੇ ਹਲਕੇ 'ਚ ਉਹਨਾਂ ਦੇ ਨੇੜੇ ਵਧੀਆ ਸਿੱਖਿਆ ਉਹਨਾਂ ਨੂੰ ਮਿਲੇ। ਸੋ ਧੂਰੀ ਨੂੰ ਵੀ ਇੱਕ ਸਕੂਲ ਆਫ ਐਮੀਨੈਂਸ ਜ਼ਰੂਰ ਜਲਦ ਮਿਲੂਗਾ, ਇਹ ਮਾਨ ਸਾਹਿਬ ਦਾ ਤੁਹਾਡੇ ਨਾਲ ਵਾਅਦਾ ਹੈ।
ਤੀਜੀ ਵੱਡੀ ਗੱਲ ਸੀਗੀ ਬਈ ਜਿਹੜੇ ਮੈਡੀਕਲ ਸੁਵਿਧਾਵਾਂ ਨੇ, ਉਹ ਵੀ ਬਹੁਤ ਪਿਛੜੀਆਂ ਸੀਗੀਆਂ। ਆਪਣਾ ਸਿਵਲ ਹਸਪੀਟਲ, ਜੇ ਆਪਾਂ ਧੂਰੀ ਦੀ ਗੱਲ ਕਰ ਲਈਏ ਤੇ ਬਹੁਤ ਮਾੜੀ ਹਾਲਤ ਸੀ, ਖਸਤਾ ਹਾਲਤ ਸੀ। ਉਹਨੂੰ ਵੀ ਮਾਨ ਸਰਕਾਰ ਨੇ ਬਾਈ ਕਰੋੜ ਰੁਪਇਆ ਜਾਰੀ ਕੀਤਾ ਹੈ, ਜਿਹਦੇ ਨਾਲ ਬਿਲਡਿੰਗ ਵੀ ਵਧੀਆ ਬਣੂਗੀ, ਮਸ਼ੀਨਾਂ ਵੀ ਨਵੀਆਂ ਆਉਣਗੀਆਂ ਤੇ ਤੁਹਾਡੇ ਜਿਹੜੇ ਟੈਸਟ ਨੇ ਉਹ ਵੀ ਉੱਥੇ ਅੰਦਰ ਹੀ ਹੋਣਗੇ, ਤੁਹਾਨੂੰ ਬਾਹਰ ਜਾ ਕੇ ਟੈਸਟ ਨਹੀਂ ਕਰਾਉਣੇ ਪੈਣੇ, ਪੈਸਾ ਨਹੀਂ ਖਰਚਣਾ ਪੈਣਾ। ਤੁਹਾਡੇ ਨੇੜੇ ਇੱਥੇ ਮੈਂ ਆਈ ਸੀਗੀ ਪਿਛਲੇ ਸਾਲ, ਤੁਹਾਨੂੰ ਸਭ ਨੂੰ ਵੀ ਪਤਾ, ਤੁਸੀਂ ਮਿਲੀਆਂ ਵੀ ਸੀਗੀਆਂ ਮੈਨੂੰ ਸਾਰੀਆਂ ਭੈਣਾਂ ਵੀਰ, ਵੀ ਇੱਥੇ ਮੁਹੱਲਾ ਕਲੀਨਿਕ ਵੀ ਬਣਿਆ ਤੇ ਸਭ ਤੋਂ ਜ਼ਿਆਦਾ ਫੁੱਲ ਸੰਗਰੂਰ 'ਚ ਜੇ ਕਿਸੇ ਮੁਹੱਲਾ ਕਲੀਨਿਕ ਦੀ ਹੈ ਤਾਂ ਇਸ ਮੁਹੱਲਾ ਕਲੀਨਿਕ ਦੀ ਹੈ। ਮਾਨ ਸਾਹਿਬ ਨੂੰ ਪਤਾ ਸੀਗਾ ਵੀ ਇਹ ਏਰੀਆ ਇਹੋ ਜਿਹਾ ਹੈ ਜਿੱਥੇ ਸਭ ਤੋਂ ਜ਼ਿਆਦਾ ਲੋੜ ਹੈ, ਕਿਉਂਕਿ ਆਬਾਦੀ ਵੀ ਜ਼ਿਆਦਾ ਸੀਗੀ, ਗੰਦਗੀ ਵੀ ਜ਼ਿਆਦਾ ਸੀਗੀ। ਉਸ ਕਰਕੇ ਇੱਕ ਮੁਹੱਲਾ ਕਲੀਨਿਕ ਜ਼ਰੂਰ ਮੁਹੱਈਆ ਕਰਾਇਆ ਜਾਵੇ ਤੇ ਸਭ ਤੋਂ ਪਹਿਲਾਂ ਮੁਹੱਲਾ ਕਲੀਨਿਕ ਜੇ ਬਣਿਆ ਤੇ ਬਾਜ਼ੀਗਰ ਬਸਤੀ ਵਿੱਚ ਬਣਿਆ। ਸੋ ਇਹੋ ਜਿਹੇ ਕੰਮ ਮਾਨ ਸਰਕਾਰ ਕਰ ਰਹੀ ਹੈ। ਬਾਕੀ ਜਿਹੜੀਆਂ ਤੁਹਾਡੀਆਂ ਵੀ ਮੰਗਾਂ ਨੇ ਲੋਕਲ ਹਲਕੇ ਨੂੰ ਲੈ ਕੇ ਜਾਂ ਤੁਹਾਡੇ ਮੁਹੱਲੇ ਨੂੰ ਲੈ ਕੇ, ਉਹ ਵੀ ਤੁਸੀਂ ਜਾਣੂ ਕਰਾਇਆ ਵੀ ਇੱਥੇ ਜਿਹੜਾ ਸੇਫਟੀ ਹੈ ਉਹ ਚਾਹੀਦੀ ਹੈ ਮਾਵਾਂ ਭੈਣਾਂ ਨੂੰ, ਬਈ ਇੱਕ ਤਾਂ ਸਟਰੀਟ ਲਾਈਟਾਂ ਲੱਗਣੀਆਂ ਚਾਹੀਦੀਆਂ ਨੇ, ਇੱਕ ਮੈਨੂੰ ਲੱਗਦਾ ਵੀ ਤੁਹਾਡੇ ਸੇਫਟੀ ਨਹੀਂ ਹੈਗੀ ਥੋੜੀ ਜੀ, ਜੇ ਪੁਲਿਸ ਪੈਟਰੋਲਿੰਗ ਹੋ ਜੇ ਤੇ ਤੁਹਾਨੂੰ ਜ਼ਿਆਦਾ ਤੁਸੀਂ ਸੇਫ ਫੀਲ ਕਰੋਗੇ। ਉਹ ਵੀ ਅਸੀਂ ਮਾਨ ਸਾਹਿਬ ਨੂੰ ਜ਼ਰੂਰ ਤੁਹਾਡੀ ਸਿਫਾਰਿਸ਼ ਕਰਾਂਗੇ ਵੀ ਜਿਹੜਾ ਵੀ ਤੁਹਾਡਾ ਸਟਰੀਟ ਲਾਈਟਾਂ ਦਾ ਕੰਮ ਹੈ ਇਹ ਵੀ ਜਲਦ ਤੋਂ ਜਲਦ ਲੱਗਣ, ਸੀਸੀਟੀਵੀ ਕੈਮਰੇਜ਼ ਲੱਗਣ, ਤਾਂ ਕਿ ਸਾਡੀਆਂ ਮਾਵਾਂ ਭੈਣਾਂ ਸੇਫਲੀ ਹਨੇਰੇ ਸਵੇਰੇ ਜਾਣਾ ਵੀ ਪਏ ਤੇ ਸੇਫ ਫੀਲ ਕਰਨ। ਇੱਕ ਹੋਰ ਵੱਡਾ ਮਸਲਾ ਆਉਂਦਾ ਹੈ ਕਿ ਇੱਥੇ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਬਣਨਾ ਹੈ। ਸੋ ਮਾਨ ਸਰਕਾਰ ਨੇ ਇਹ ਵੀ ਵੱਡਾ ਫੈਸਲਾ ਕੀਤਾ ਕਿ ਇਸੇ ਟੈਨਿਓਰ 'ਚ ਉਹ ਵੀ ਓਵਰ ਬ੍ਰਿਜ ਜਾਂ ਅੰਡਰ ਬ੍ਰਿਜ ਜੋ ਵੀ ਹੈ, ਜੋ ਤੁਹਾਡੀ ਮੰਗ ਹੈ, ਇਸੇ ਟੈਨਿਓਰ 'ਚ ਪੂਰੀ ਕਰਨਗੇ। ਅਗਲੀ ਵਾਰ ਨਹੀਂ ਹੈਗਾ ਵੀ ਅਗਲੇ ਪੰਜ ਸਾਲਾਂ ਤੇ ਪਾਓ। ਜਿਹੜੇ ਵਾਅਦੇ ਕਰਕੇ ਆਏ ਸੀ ਇਹਨਾਂ ਹੀ ਪੰਜਾਂ ਸਾਲਾਂ 'ਚ ਪੂਰੇ ਕਰਕੇ ਤਾਂ ਤੁਹਾਡੇ ਤੋਂ ਦੁਬਾਰਾ ਵੋਟਾਂ ਮੰਗਣ ਆਵਾਂਗੇ। ਬਾਕੀ ਸਭ ਨੂੰ ਪਤਾ ਵੀ ਆਪਾਂ ਸਰਕਾਰਾਂ ਪੰਜ ਸਾਲ ਲਈ ਚੁਣਦੇ ਹਾਂ, ਕੋਈ ਵੀ ਸਰਕਾਰ ਦੋ ਸਾਲਾਂ 'ਚ ਪੂਰੇ ਕੰਮ ਨਹੀਂ ਕਰ ਸਕਦੀ। ਅਜੇ ਆਪਣੀ ਸਰਕਾਰ ਬਣੇ ਨੂੰ ਸਿਰਫ ਦੋ ਸਾਲ ਹੋਏ ਨੇ, ਤਿੰਨ ਸਾਲ ਬਾਕੀ ਨੇ। ਜਿਹੜੇ ਹੋਰ ਵੀ ਕੰਮ ਰਹਿੰਦੇ ਨੇ, ਅਜੇ ਲੰਬਾ ਸਮਾਂ ਹੈਗਾ, ਉਹ ਵੀ ਪੂਰੇ ਹੋਣਗੇ। ਸਭ ਤੋਂ ਵੱਡੀ ਮੰਗ ਤਾਂ ਭੈਣਾਂ ਦੀ ਹਜ਼ਾਰ ਰੁਪਏ ਦੀ ਹੈ, ਉਹ ਜਲਦ ਪੂਰੀ ਹੋਣੀ ਚਾਹੀਦੀ ਹੈ। ਚਲੋ ਇਹ ਤਾਂ ਤੁਹਾਡਾ ਪਿਆਰ ਹੈ ਜਿਹੜਾ ਸਾਨੂੰ ਵੀ ਖਿੱਚ ਕੇ ਲੈ ਆਉਂਦਾ। ਮੇਰੀ ਵੀ ਬੇਟੀ ਛੋਟੀ ਜਿਹੀ ਹੈ, ਦੋ ਮਹੀਨੇ ਦੀ ਹੈ, ਪਰ ਉਹਨੂੰ ਛੱਡ ਕੇ ਆਉਣੀ ਹੈ ਕਿਉਂਕਿ ਤੁਹਾਡਾ ਮੋਹ ਖਿੱਚਦਾ ਹੈ। ਦਿਲ ਛੋਟੇ ਜਿਹੇ ਬੱਚੇ ਨੂੰ ਵੀ ਨਹੀਂ ਦਿਲ ਕਰਦਾ ਵੀ ਛੱਡ ਕੇ ਆਵਾਂ, ਪਰ ਤੁਹਾਡਾ ਪਿਆਰ ਹੈ ਜਿਹੜਾ ਇੱਥੇ ਲੈ ਆਉਂਦਾ ਹੈ। ਰਾਤ ਦੇ ਗਿਆਰਾਂ ਵੀ ਵੱਜ ਜਾਂਦੇ ਨੇ ਜਾਂਦਿਆਂ ਨੂੰ, ਘਰ ਲੇਟ ਹੋ ਜੀਦਾ।
ਮਿਲਿਆ ਵੀ ਨਹੀਂ ਜਾਂਦਾ ਚੰਗੀ ਤਰ੍ਹਾਂ, ਪਰ ਜੋ ਰੱਬ ਨੇ, ਪ੍ਰਮਾਤਮਾ ਨੇ ਤੇ ਤੁਸੀਂ ਸਾਡੀ ਡਿਊਟੀ ਲਾਈ ਹੈ, ਉਹ ਅਸੀਂ ਪੂਰੀ ਤਨਦੇਹੀ ਨਾਲ ਨਿਭਾਵਾਂਗੇ। ਮਾਨ ਸਾਹਿਬ ਨੇ ਸਾਡੀ ਵੱਡੀ ਡਿਊਟੀ ਲਾਈ ਹੈ, ਵੋਟਾਂ ਘਟਣੀਆਂ ਨਹੀਂ ਚਾਹੀਦੀਆਂ, ਵਧਣਗੀਆਂ, ਵਾਅਦਾ ਤੁਹਾਡਾ। ਦੱਸ ਦਿਓ, ਹੱਥ ਖੜੇ ਕਰਕੇ ਦੱਸ ਦਿਓ, ਵੋਟਾਂ ਵਧਣਗੀਆਂ ਜੀ? ਧੰਨਵਾਦ ਜੀ, ਧੰਨਵਾਦ, ਤੁਹਾਡਾ ਪਿਆਰ ਹੈ ਜੀ। ਸੋ ਇਦਾਂ ਦੇ ਕੰਮ ਮਾਨ ਸਰਕਾਰ ਕਰ ਰਹੀ ਹੈ। ਆਪਾਂ ਸਭ ਨੂੰ ਪਤਾ ਹੈ ਵੀ ਆਉਣ ਵਾਲੀ ਇੱਕ ਤਰੀਕ ਨੂੰ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਸਾਡੇ ਇੱਥੋਂ ਦੇ ਕੈਂਡੀਡੇਟ ਗੁਰਮੀਤ ਸਿੰਘ ਮੀਤ ਹੇਅਰ ਜੀ, ਜਿਨ੍ਹਾਂ ਨੂੰ ਮਾਨ ਆਇਆ, ਤੁਸੀਂ ਸਾਨੂੰ ਆਸ ਹੈ, ਉਮੀਦ ਹੈ ਤੇ ਸਾਡੀ ਬੇਨਤੀ ਵੀ ਹੈ ਤੁਹਾਡੇ ਅੱਗੇ ਵੀ ਤੁਸੀਂ ਉਹਨਾਂ ਨੂੰ ਭਾਰੀ ਬਹੁਮਤ ਨਾਲ ਇੱਥੋਂ ਜਿਤਾ ਕੇ ਭੇਜੋ। ਮਾਨ ਸਾਹਿਬ ਨੇ ਇੱਕ ਨਾਰਾ ਦਿੱਤਾ ਹੈ ਵੀ ਸੰਗਰੂਰ 'ਚ ਆਪਾਂ ਤੇਰਾਂ ਜ਼ੀਰੋ ਕਰਨਾ ਹੈ, ਤੇ ਮੇਰੀ ਤੁਹਾਡੇ ਅੱਗੇ ਅਪੀਲ ਹੈ ਕਿ ਸੰਗਰੂਰ ਪਹਿਲੇ ਨੰਬਰ ਤੇ ਆਉਣਾ ਚਾਹੀਦਾ ਹੈ। ਕਿਸੇ ਵੀ ਪਾਸਿਓਂ ਵੋਟਾਂ ਨਾ ਘਟ ਜਾਣ ਇਸ ਵਾਰ। ਜੇ ਮਾਨ ਸਰਕਾਰ ਨੇ ਕੰਮਾਂ ਦੀ ਕਮੀ ਨਹੀਂ ਛੱਡੀ ਤੇ ਤੁਸੀਂ ਵੋਟਾਂ ਦੀ ਵੀ ਕੋਈ ਕਮੀ ਨਾ ਛੱਡਿਓ। ਇੰਨੀਆਂ ਕੁ ਤੁਸੀਂ ਮੇਰੀਆਂ ਬੇਨਤੀਆਂ ਕਬੂਲ ਕਰੋ। ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ ਜੀ। ਆਓ ਆਪਾਂ ਦੋ ਨਾਰੇ ਲਾ ਕੇ ਸਮਾਪਤੀ ਕਰੀਏ। ਇਨਕਲਾਬ, ਇਨਕਲਾਬ, AamAadmiParty, AamAadmiParty, ਬੋਲੇ ਸੋ ਨਿਹਾਲ।
ਬਾਈ ਜੀ ਕਹਿੰਦੇ ਨੇ ਕਿ ਮੈਂ ਜਿਹੜਾ ਪੰਜ ਸਾਲ ਦਾ ਸਮਾਂ ਹੈ, ਉਹ ਮੈਨੂੰ ਇੱਕ ਇੱਕ ਦਿਨ ਸਹਾਈ ਹੈ। ਕੋਈ ਵੀ ਦਿਨ ਇਹੋ ਜਿਹਾ ਨਹੀਂ ਹੋਊਗਾ ਜਦੋਂ ਉਹ ਸਵੇਰੇ ਅਰਦਾਸ ਕਰਕੇ ਨਿਕਲਦੇ ਨੇ ਕਿ ਗਲਤੀ ਨਾਲ ਵੀ ਕਿਸੇ ਦਾ ਮਾੜਾ ਨਾ ਹੋਵੇ। ਜਾਣ ਬੁੱਝ ਕੇ ਤਾਂ ਕੀ ਕਰਨਾ, ਗਲਤੀ ਨਾਲ ਵੀ ਕਿਸੇ ਦਾ ਮਾੜਾ ਨਾ ਹੋਵੇ, ਕਿਉਂਕਿ ਇਹ ਜਿਹੜੀਆਂ ਸੇਵਾ ਜਿਹੜੇ ਲੋਕ ਦਿੰਦੇ ਨੇ ਨਾ, ਬਹੁਤ ਦਿਲੋਂ ਸੋਚ ਕੇ ਤੇ ਬਹੁਤ ਭਰੋਸਾ ਕਰਕੇ ਦਿੰਦੇ ਨੇ। ਜਦੋਂ ਤੁਸੀਂ ਵੋਟ ਪਾਉਂਦੇ ਹੋ, ਕਿਸੇ ਨੂੰ ਚੁਣਦੇ ਹੋ ਕਿ ਇਹ ਬੰਦਾ ਮੇਰੇ ਲਈ, ਮੇਰੇ ਬੱਚਿਆਂ ਲਈ ਇਹ ਚੰਗੇ ਕੰਮ ਕਰੂਗਾ, ਤੇ ਉਹ ਜਦੋਂ ਲੀਡਰ ਬਣ ਜਾਂਦੇ ਆ ਲੋਕੀ, ਚੰਡੀਗੜ੍ਹ ਦਿੱਲੀ ਪਹੁੰਚ ਜਾਂਦੇ ਆ ਤੇ ਲੋਕਾਂ ਨੂੰ ਤਾਂ ਭੁੱਲ ਹੀ ਜਾਂਦੇ ਸੀ। ਪਰ ਬਾਈ ਜੀ ਨੇ ਸਾਡੀ ਡਿਊਟੀ ਧੂਰੀ ਤੇ ਤਾਂ ਲਾਈ ਹੈ ਸਾਰੇ ਪਰਿਵਾਰ ਦੀ। ਉਹ ਕਹਿੰਦੇ ਮੈਂ ਪੂਰਾ ਪੰਜਾਬ ਸਾਂਭੂਗਾ, ਤੁਸੀਂ ਨੇ ਪਰਿਵਾਰ ਬਣ ਕੇ ਜਾਣਾ ਹੈ ਉਹਨਾਂ 'ਚ। ਸਾਨੂੰ ਇੰਨੀ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਇੱਥੋਂ ਕੋਈ ਸੱਦਾ ਜਾਂਦਾ ਹੈ। ਸਾਡਾ ਕੋਈ ਜਿੰਨਾ ਮਰਜ਼ੀ ਕੋਈ ਜ਼ਰੂਰੀ ਕੰਮ ਹੋਵੇ, ਕੋਈ ਰਿਸ਼ਤੇਦਾਰ ਦਾ ਕਿਸੇ ਦਾ ਵਿਆਹ ਦਾ ਕੰਮ ਹੋਵੇ, ਅਸੀਂ ਉਹ ਛੱਡ ਦਿੰਨੇ ਆ, ਅਸੀਂ ਧੂਰੀ ਆਉਂਦੇ ਆ, ਕਿਉਂਕਿ ਤੁਸੀਂ ਨੇ ਇੰਨਾ ਮਾਣ ਦਿੱਤਾ ਹੈ। ਇਹ ਜਿਹੜਾ ਭਰੋਸਾ ਹੁੰਦਾ ਹੈ, ਪਿਆਰ ਹੁੰਦਾ ਹੈ। ਬਾਈ ਜੀ ਨੇ ਦਸ ਸਾਲ ਚ ਪਹਿਲਾਂ ਤੁਸੀਂ ਦੋ ਵਾਰ ਐਮਪੀ ਬਣਾ ਕੇ, ਇਹ ਇਹੀ ਕਮਾਈ ਹੈ ਉਹਨਾਂ ਦੀ। ਉਹ ਕਹਿੰਦੇ ਮੈਂ ਕੋਈ ਪੈਸੇ ਨਹੀਂ ਕਮਾਉਣੇ, ਖਾਣੀਆਂ ਉਹੀ ਦੋ ਰੋਟੀਆਂ ਹੁੰਦੀਆਂ ਨੇ, ਨਾਲ ਕੋਈ ਵੀ ਨਹੀਂ ਲੈ ਕੇ ਜਾਂਦਾ। ਉਹ ਪਰਮਾਤਮਾ ਨੇ ਉਹ ਤਾਂ ਪੱਥਰ 'ਚ ਵੀ ਕੀੜੇ ਨੂੰ ਦੇ ਦਿੰਦਾ ਹੈਗਾ, ਸਾਨੂੰ ਕਿਉਂ ਨਹੀਂ ਦਊਗਾ? ਅਸੀਂ ਕਿਹਦੇ ਲਈ ਕਿਉਂ ਅਸੀਂ ਠੱਗੀਆਂ ਮਾਰੀਏ ਜਾਂ ਕਿਉਂ ਅਸੀਂ ਇਹ ਚੀਜ਼ਾਂ ਦੇ ਧਨ ਦੇ ਭੰਡਾਰ ਭਰੀਏ, ਜਦੋਂ ਸਾਨੂੰ ਲੋਕਾਂ ਦੀਆਂ ਅਰਦਾਸਾਂ, ਸਾਨੂੰ ਲੋਕਾਂ ਦੇ ਇੰਨਾ ਪਿਆਰ ਮਿਲ ਰਿਹਾ ਹੈ। ਸਾਰੀਆਂ ਮਾਵਾਂ ਕਹਿੰਦੀਆਂ ਨੇ ਪੁੱਤ ਜਿਉਂਦਾ ਰਹਿ, ਤਰੱਕੀਆਂ ਕਰ, ਖੁਸ਼ ਰਹਿ। ਇਦੋਂ ਵੱਡੀ ਹੋਰ ਅਰਦਾਸ ਕੀ ਹੋ ਸਕਦੀ ਹੈ?
ਇਹੀ ਤੁਹਾਡੀਆਂ ਅਰਦਾਸਾਂ ਲੈਣ ਅਸੀਂ ਆਏ ਹਾਂ, ਤੁਹਾਡਾ ਆਸ਼ੀਰਵਾਦ ਲੈਣ ਅਸੀਂ ਆਏ ਹਾਂ ਕਿ ਜਿਹੜੀ ਜਿਹੜਾ ਤੁਸੀਂ ਦੋ ਹਜ਼ਾਰ ਬਾਈ ਚ ਜਿਵੇਂ ਬਾਈ ਜੀ ਨੂੰ ਇੰਨਾ ਪਿਆਰ ਦਿੱਤਾ ਸੀ, ਉਹੀ ਪਿਆਰ ਹੁਣ, ਕਿਉਂਕਿ ਇਹ ਲੜਾਈ ਬਹੁਤ ਵੱਡੀ ਹੈ, ਬਹੁਤ ਵੱਡੇ ਵੱਡੇ ਰਾਜਿਆਂ ਰਜਵਾੜਿਆਂ ਨਾਲ, ਵੱਡੇ ਵੱਡੇ ਅਮੀਰਾਂ ਨਾਲ ਹੈ ਲੜਾਈ। ਅਸੀਂ ਉਹਦਾ ਕੋਈ ਮੁਕਾਬਲਾ ਨਹੀਂ ਕਰ ਸਕਦੇ। ਅਸੀਂ ਮੁਕਾਬਲਾ ਕਰਦੇ ਹਾਂ ਤੁਹਾਡੇ ਸਿਰ ਤੇ। ਤੁਸੀਂ ਸਾਡੇ ਨਾਲ ਜਦੋਂ ਖੜ ਜਾਂਦੇ ਹੋ ਕੰਧ ਬਣ ਕੇ, ਤਾਂ ਸਾਨੂੰ ਫਿਰ ਉਹ ਚੀਜ਼ਾਂ, ਕਿਉਂਕਿ ਜੇ ਤਾਂ ਸਾਡੇ ਮਨ 'ਚ ਕੋਈ ਚੋਰ ਹੋਵੇ ਫਿਰ ਤਾਂ ਸਾਨੂੰ ਕਿਸੇ ਤੋਂ ਡਰਨ ਦੀ ਲੋੜ ਹੈ। ਅਸੀਂ ਤਾਂ ਜਿਹਾ ਜੇ ਤੁਸੀਂ ਜਿਹਾ ਜੇ ਪਹਿਲਾਂ ਸੀ ਉਹੋ ਜਿਹੇ ਹੋਣਾ। ਤੇ ਇਹ ਚੀਜ਼ ਜਿਹੜੀ ਬਾਈ ਜੀ ਨੇ ਸਾਡੀ ਡਿਊਟੀ ਲਾਈ ਹੁੰਦੀ ਹੈ ਕਿ ਮੈਂ ਪੂਰੇ ਪੰਜਾਬ ਚੋਂ ਦੇਖੂੰਗਾ ਕਿੰਨੀਆਂ ਵੋਟਾਂ ਪੈਂਦੀਆਂ ਨੇ, ਧੂਰੀ ਦੀਆਂ ਵੋਟਾਂ ਜਿਹੜੀਆਂ ਪੈਣਗੀਆਂ ਉਹ ਤੁਹਾਡੇ ਸਿਰ ਤੇ ਪੈਣਗੀਆਂ। ਸੋ ਸਾਡੀ ਜਿਹੜੀ ਜ਼ਿੰਮੇਵਾਰੀ ਉਹ ਜ਼ਿਆਦਾ ਵੱਧ ਜਾਂਦੀ ਹੈ। ਸੋ ਅਸੀਂ ਤਾਂ ਤੁਹਾਡੇ ਤੇ ਮਾਣ ਕਰਕੇ ਤੁਹਾਨੂੰ ਆਪਣਾ ਪਰਿਵਾਰ ਸਮਝ ਕੇ ਇਹ ਜ਼ਿੰਮੇਵਾਰੀ ਜਿਹੜੀ ਉਹਨਾਂ ਨੇ ਦਿੱਤੀ ਹੈ ਸਾਨੂੰ, ਉਹ ਅਸੀਂ ਨਿਭਾਉਣ ਵਾਸਤੇ ਤੁਹਾਨੂੰ ਅਰਦਾਸ ਕਰਨ ਆਏ ਹਾਂ। ਸਕੂਲ ਬਣ ਰਹੇ ਨੇ, ਹਸਪਤਾਲ ਬਣ ਰਹੇ ਨੇ, ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ ਹੈ, ਬਿਜਲੀ ਮੁਫਤ ਮਿਲ ਰਹੀ ਹੈ। ਇੱਕ ਜਿਹੜੀ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਗਰੰਟੀ ਉਹ ਰਹਿੰਦੀ ਹੈ, ਉਹ ਹੈਗਾ ਤੁਹਾਡਾ ਹਜ਼ਾਰ ਰੁਪਈਆ। ਉਹ ਅਸੀਂ ਜਦੋਂ ਵੀ ਇਕੱਠੇ ਹੁੰਦੇ ਆ ਤਾਂ ਸਾਡੀ ਪਹਿਲੀ ਹੁੰਦੀ ਹੈ, ਬਾਈ ਜੀ ਕਹਿੰਦੇ ਨੇ ਤੁਸੀਂ ਸਭ ਤੋਂ ਪਹਿਲਾਂ ਬੋਲਦੀ ਹੋ। ਅਸੀਂ ਕਿਹਾ ਵੀ ਜਦੋਂ ਅਸੀਂ ਜਾਂਦੇ ਆ ਨਾ ਤਾਂ ਸਾਨੂੰ ਇਹ ਲੱਗਦਾ ਵੀ ਜਦੋਂ ਇਹ ਗਰੰਟੀ ਪੂਰੀ ਹੋ ਗਈ ਨਾ, ਫਿਰ ਸਾਡੀ ਕਿਸੇ ਨਾਲ ਤੁਹਾਡੀ ਕੋਈ ਕਿਸੇ ਨਾਲ ਵੀ ਸ਼ਿਕਾਇਤ ਨਹੀਂ ਕੋਈ ਕਰੂਗਾ। ਸੋ ਇਹ ਤੁਹਾਡਾ ਰਹਿੰਦਾ, ਪਰ ਤੁਸੀਂ ਆਪ ਸਿਆਣੇ ਹੋ, ਜਦੋਂ ਆਪਾਂ ਕਿਸੇ ਖੰਡਰ ਘਰ 'ਚ ਜਾ ਕੇ ਰਹਿਣ ਲੱਗਦੇ ਹਾਂ, ਉਹਨੂੰ ਸਾਫ਼ ਸੁਥਰਾ ਕਰਨ ਲਈ, ਸੁਧਾਰਨ ਲਈ ਉਹਨੂੰ ਟਾਈਮ ਲੱਗਦਾ ਹੈ। ਰੁਜ਼ਗਾਰ ਦਾ ਇੰਨਾ ਮਾੜਾ ਹਾਲ ਸੀ ਕਿ ਬੱਚੇ ਬਾਹਰ ਨੂੰ ਭੱਜ ਰਹੇ ਸੀ, ਹੁਣ ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ। ਸਿਹਤ ਸੇਵਾਵਾਂ ਦਾ ਇੰਨਾ ਬੁਰਾ ਹਾਲ ਸੀ, ਕਿਉਂਕਿ ਜਿਹੜੀ ਗਰੀਬੀ ਹੈ, ਕਿਸੇ ਵੀ ਘਰ ਦੀ ਗਰੀਬੀ ਉਹ ਬੱਚੇ ਚੱਕ ਸਕਦੇ ਨੇ ਪੜ੍ਹ ਕੇ ਅਫਸਰ ਬਣ ਕੇ। ਪਹਿਲਾਂ ਉਹਨਾਂ ਨੂੰ ਪੜ੍ਹਾਉਣਾ ਜ਼ਰੂਰੀ ਹੈ, ਸਕੂਲ ਬਣਾਏ ਨੇ, ਫਿਰ ਉਹਨਾਂ ਨੂੰ ਉਹਨਾਂ ਦੇ ਬਣਦੇ ਉਹਦੇ ਹਿਸਾਬ ਨਾਲ ਰੁਜ਼ਗਾਰ ਦੇਣਾ ਜ਼ਰੂਰੀ ਹੈ। ਹਰ ਇੱਕ ਬੰਦੇ ਲਈ ਜਾਨ ਸਭ ਲਈ ਕੀਮਤੀ ਹੁੰਦੀ ਹੈ, ਚਾਹੇ ਕੋਈ ਅਮੀਰ ਹੈ ਚਾਹੇ ਗਰੀਬ। ਅਮੀਰ ਤਾਂ ਸੋਚਣ ਜਾਣ ਤੋਂ ਪਹਿਲਾਂ ਇਹ ਨਹੀਂ ਸੋਚਦਾ ਮਰੀਜ਼ ਚੱਕਣ ਤੋਂ ਪਹਿਲਾਂ ਕਿ ਮੇਰੇ ਕੋਲੇ ਪੈਸਾ ਕੀ ਹੈ, ਮੈਂ ਕਿੱਥੇ ਲੈ ਕੇ ਜਾਣਾ। ਜਿਹੜਾ ਵਧੀਆ ਤੋਂ ਵਧੀਆ ਹਸਪਤਾਲ ਹੁੰਦਾ ਉੱਥੇ ਕਰਾ ਲੈਂਦਾ ਇਲਾਜ। ਪਰ ਗਰੀਬ ਬੰਦਾ ਇੱਕ ਮਰ ਰਿਹਾ ਹੁੰਦਾ, ਪਰ ਉਹਦੇ ਪਰਿਵਾਰ ਵਾਲੇ ਪਹਿਲਾਂ ਆਪਦੀ ਜੇਬ ਦੇਖਦੇ ਨੇ ਕਿ ਸਾਡੇ ਕੋਲੇ ਪੈਸੇ ਕਿੰਨੇ ਨੇ, ਅਸੀਂ ਕਿਹੜੇ ਹਸਪਤਾਲ 'ਚ ਜਾਈਏ। ਸੋ ਇਹ ਜਿਹੜੀ ਸੋਚ ਹੈ ਨਾ, ਇਹ ਜਿਹੜੀ ਫਿਕਰ ਹੈ ਜਿਹੜਾ, ਉਹ ਕਹਿੰਦੇ ਮੈਂ ਲੁਕਾਉਣ ਲੋਕਾਂ ਦਾ ਮਿਟਾਉਣਾ ਹੈ। ਲੋਕ ਸਰਕਾਰੀ ਹਸਪਤਾਲ 'ਚ ਜਾਣ ਤੇ ਉਹਨਾਂ ਨੂੰ ਲੱਗੇ ਕਿ ਮੇਰਾ ਇਹ ਪਰਿਵਾਰ ਦਾ ਮੈਂਬਰ, ਇਹਨੂੰ ਭਗਵੰਤ ਮਾਨ ਦੀ ਸਰਕਾਰ ਸਾਂਭੂਗੀ, ਕਿਉਂਕਿ ਤੁਸੀਂ ਨੇ ਜ਼ਿੰਮੇਵਾਰੀ ਬਹੁਤ ਵੱਡੀ ਲਾਈ ਹੈ। ਸੋ ਉਹਨਾਂ ਦਾ ਫਰਜ਼ ਵੀ ਬਹੁਤ ਵੱਡਾ ਬਣਦਾ ਹੈਗਾ। ਸੋ ਇਹ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ, ਬਾਕੀ ਆ ਗਲੀਆਂ ਨਾਲੀਆਂ ਜਾਂ ਲਾਈਟਾਂ ਜਾਂ ਇਹ ਉਹ ਇਹ ਬ੍ਰਿਜ ਦਾ ਜਿਹੜਾ ਕੰਮ ਹੈ ਉਹ ਵੀ ਬਹੁਤ ਉਹਦੇ ਨਾਲ ਚੱਲ ਰਿਹਾ ਹੈ, ਅੰਡਰਪਾਸ ਦਾ ਵੀ, ਓਵਰ ਬ੍ਰਿਜ ਦਾ ਵੀ, ਕੁਝ ਰੇਲਵੇ ਦੀਆਂ ਆ ਜਾਂਦੀਆਂ ਨੇ ਕਿਉਂਕਿ ਇਹ ਸੈਂਟਰ ਦੇ ਅੰਡਰ ਆ ਜਾਂਦਾ ਹੈਗਾ। ਸੋ ਜਦੋਂ ਤੁਸੀਂ ਪਾਰਲੀਮੈਂਟ ਮੈਂਬਰ ਵੀ ਆਪਣੀ ਪਾਰਟੀ ਦਾ ਜਿਤਾਓਗੇ ਤਾਂ ਬਾਈ ਜੀ ਨੂੰ ਇਹ ਭਰੋਸਾ ਹੋ ਜੂ ਕਿ ਮੇਰੇ ਲੋਕ ਮੇਰੇ ਨਾਲ ਨੇ।
ਸਭ ਤੋਂ ਵੱਡੀ ਗੱਲ, ਵਿਰੋਧੀਆਂ ਦਾ ਜਿਹੜਾ ਇੱਥੇ ਆਉਣਾ ਧੂਰੀ ਚੋਂ ਬੰਦ ਹੋ ਜਾਊਗਾ ਵੀ ਹੁਣ ਸਾਡੀ ਦੁਕਾਨਦਾਰੀ ਨਹੀਂ ਚੱਲਦੀ ਹੈਗੀ, ਹੁਣ ਇੱਥੇ ਇਹ ਭਗਵੰਤ ਮਾਨ ਇਹਨਾਂ ਦਾ ਹੈ, ਇਹ ਭਗਵੰਤ ਮਾਨ ਦੇ ਨੇ। ਸੋ ਇਹ ਜਿਹੜੀ ਤਸੱਲੀ ਤੁਹਾਡੇ ਤੋਂ, ਜਿਹੜੀ ਅਸੀਂ ਪਿਆਰ ਤੁਹਾਡੇ ਤੋਂ ਮੰਗਣ ਵਾਸਤੇ ਆਏ ਹਾਂ, ਸਾਡਾ ਸਾਰਾ ਪਰਿਵਾਰ ਹਮੇਸ਼ਾ ਤੁਹਾਡੇ ਨਾਲ ਰਹੇਗਾ। ਕਦੇ ਵੀ ਸਾਨੂੰ ਇਹ ਨਹੀਂ, ਮਤਲਬ ਤੁਹਾਨੂੰ ਇਹ ਨਹੀਂ ਆਊਗੀ ਕਿ ਬਾਈ ਜੀ, ਕਿਉਂਕਿ ਉਹਨਾਂ ਕੋਲੇ ਟਾਈਮ ਘੱਟ ਹੁੰਦਾ ਧੂਰੀ ਵਾਸਤੇ, ਪਰ ਅਸੀਂ ਫਿਰ ਵੀ ਕਹਿੰਦੇ ਰਹਿੰਦੇ ਹਾਂ ਕਿ ਤੁਸੀਂ ਜ਼ਿਆਦਾ ਆਇਆ ਕਰੋ। ਉਹ ਕਹਿੰਦੇ ਨੇ ਕਿ ਤੁਸੀਂ ਮੈਨੂੰ ਦੱਸ ਤਾਂ ਦਿੰਦੇ ਹੋ ਸਾਰਾ ਕੁਝ ਆ ਕੇ ਕਿ ਕਿਹੜੀ ਚੀਜ਼ ਦੀ ਲੋੜ ਹੈ, ਤੇ ਮੈਂ ਉਹ ਉਹ ਪੂਰਾ ਕਰ ਦਿੰਦੇ ਨੇ। ਚਲੋ ਸਾਡਾ ਤਾਂ ਸਾਡੀ ਤਾਂ ਜ਼ਿੰਮੇਵਾਰੀ ਹੈ ਸਾਡੇ ਪਰਿਵਾਰ ਦੀ, ਤੇ ਬਾਕੀ ਤੁਹਾਡੇ ਤੋਂ ਹੀ ਅਸ਼ੀਰਵਾਦ, ਤੁਹਾਡਾ ਪਿਆਰ ਤੇ ਤੁਹਾਡਾ ਜਿਹੜਾ ਭਰੋਸਾ ਹੈ ਉਹ ਦੁਬਾਰਾ ਲੈਣ ਵਾਸਤੇ ਅਸੀਂ ਆਏ ਹਾਂ ਕਿ ਤੁਸੀਂ ਨੇ ਮੀਤ ਹੇਅਰ ਨੂੰ ਵੋਟਾਂ ਪਾ ਕੇ ਇੱਕ ਤਰੀਕ ਨੂੰ ਬਹੁਤ ਵੱਡੀ ਲੀਡ ਦੇਣੀ ਹੈ ਤੇ ਪੂਰੇ ਪੰਜਾਬ 'ਚ ਪਤਾ ਲੱਗ ਜਾਵੇ ਕਿ ਧੂਰੀ 'ਚ ਕੰਮ ਹੋ ਰਹੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।